8-9 ਸਾਲ ਦੇ ਬੱਚਿਆਂ ਨੇ ਤੇ ਬੱਚੀਆਂ ਨੇ ਆਪਣੇ ਪਿਛਲੇ ਜਨਮ ਦੀ ਸਿਮਰਤੀ ਦੱਸ ਤੇ ਬਹੁਤ ਵੱਡੀ ਕਿਤਾਬ ਲਿਖੀ। ਬੜੀ ਮਹਿੰਗੀ ਕਿਤਾਬ ਉਹਦੀ ਕੀਮਤ ਮੈਂ 2200 ਲਿਖੀ ਦੇਖੀ 2200 ਰੁਪਏ। ਇਹ ਤੇ ਅਰਥੀ ਚੁੱਕਣ ਲੱਗਿਆ ਤੇ ਹਿਲਣ ਲੱਗ ਪਏ। ਜ਼ਿੰਦਗੀ ਉਹਨਾਂ ਦੀ ਬਦਲ ਗਈ ਬਿਲਕੁਲ ਫਕੀਰ ਬਣ ਗਏ। ਮੈਨੂੰ ਕਹਿਣ ਲੱਗੇ ਮਸਕਿਨ ਜੀ ਬੜਾ ਕੁਝ ਦੇਖ ਲਿਆ ਮੈਂ। ਇਸ ਦੇ ਉੱਤੇ ਕੁਝ ਫਿਰ ਸਾਇੰਟਿਸਟ ਅੱਗੇ ਆਏ ਨੇ। ਸਿਮਰਤੀ ਪਿਛਲੇ ਜਨਮ ਤੱਕ ਵੀ ਚੱਲੀ ਗਈ। ਆਰਧ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟਨੀਆਂ ਨੇ ਔਰ ਹੋਰ ਮੁਲਕਾਂ ਵਿੱਚ ਵੀ 8-9 ਸਾਲ ਦੇ ਬੱਚਿਆਂ ਨੇ ਤੇ ਬੱਚੀਆਂ ਨੇ ਆਪਣੇ ਪਿਛਲੇ ਜਨਮ ਦੀ ਸਿਮਰਤੀ ਦਸੀ ਔਰ ਹੈਰਾਨਗੀ ਹੈ ਡਾਕਟਰ ਸਤਵੰਦ ਕੋਰ ਬੈਂਗਲੌਰ ਦੇ ਉਹਨਾਂ ਨੇ ਇਸ ਦੇ ਤੇ ਬਹੁਤ ਵੱਡੀ ਕਿਤਾਬ ਲਿਖੀ ਬੜੀ ਮਹਿੰਗੀ ਕਿਤਾਬ ਉਹਦੀ ਕੀਮਤ ਮੈਂ 2200 ਲਿਖੀ ਦੇਖੀ 2200 ਰੁਪਏ ਮੈਨੂੰ ਉਹਨਾਂ ਨੇ ਭੇਟ ਕੀਤੀ ਗੁਰਦੁਆਰੇ ਇੱਕ ਸੰਸਥਾ ਬਣੀ ਹੋਈ ਹੈ ਜਿਹੜੇ ਬੰਦੇ ਮਰ ਜਾਂਦੇ ਨੇ ਪਰ 5-7 ਘੰਟਿਆਂ ਬਾਅਦ ਫਿਰ ਖੜੇ ਹੋ ਜਾਂਦੇ ਕੁਝ ਦਸਣ ਲੱਗ ਪੈਂਦੇ ਨੇ ਪਿਛੋਕ ਜੋ ਉਹਨਾਂ ਨਾਲ ਹੋਇਆ ਡਾਕਟਰਾਂ ਨੇ ਸੜਕੇਟ ਦੇ ਦਿੱਤਾ ਮਰ ਗਏ ਲੇਕਿਨ ਫਿਰ ਜੀ ਉੱਠੇ ਇਸ ਤਰ੍ਹਾਂ ਦੀ ਘਟਨਾ ਇਹ ਹਲਦਵਾਨੀ ਚ ਵੀ ਮੈਂ ਦੇ ਦੇਖੀ ਸੀ ਬਾਬਾ ਬਿਸ਼ਨ ਸਿੰਘ ਡਰਾਈਵਰ ਸਨ ਕੰਮਕਾਰ ਛੜ ਬੈਠੇ ਸਨ ਗੁਜ਼ਰ ਗਏ ਲੇਕਿਨ ਸ਼ਾਮ ਨੂੰ ਜਿਵੇਂ ਅਰਥੀ ਕੱਢਣ ਲੱਗੇ ਤੇ ਹਿਲ ਪਏ ਐ ਤੁਹਾਨੂੰ ਉਥੋਂ ਦੀ ਘਟਨਾ ਮੈਂ ਦੱਸਦਾ ਇਸ ਤਰ੍ਹਾਂ ਦੀ ਬਥੇਰੀਆਂ ਘਟਨਾ ਘਟੀਆਂ ਜਦ ਹਿਲੇ ਹੈ ਤੇ ਨਾਲ ਦੇ ਸਾਰੇ ਡੰਗ ਰਹਿ ਗਏ ਤੇ ਤੇ ਅਰਥੀ ਚੁੱਕਣ ਲੱਗੇ ਆ ਤੇ ਹਿਲਣ ਲੱਗ ਪਏ ਤੰਬੀ ਚੱਲਣ ਲੱਗ ਪਏ ਕੋਲੇ ਕਫਨ ਦੈਂਦਾ ਅੱਖਾਂ ਖੁੱਲ ਗਈ ਬੈਠ ਗਏ ਜ਼ਿੰਦਗੀ ਉਹਨਾਂ ਦੀ ਬਦਲ ਗਈ ਬਿਲਕੁਲ ਫਕੀਰ ਬਣ ਗਏ 24 ਘੰਟਿਆਂ ਚ 8 9 9 ਘੰਟੇ ਗੁਰਦੁਆਰੇ ਹੀ ਬੈਠੇ ਰਹਿੰਦੇ ਮੈਨੂੰ ਕਹਿ ਲਗੇ ਮਸਕਿਨ ਜੀ ਬੜਾ ਕੁਝ ਦੇਖ ਲਿਆ ਮੈਂ ਔੜੇ ਜਿਹਾ 5 7 ਘੰਟਿਆਂ ਚ ਮੈਨੂੰ ਵਾਪਸ ਕੀਤਾ ਗਿਆ ਕਾਠ ਗੋਦਾਮ ਉਥੋਂ 4 ਮੀਲ ਦੀ ਦੂਰੀ ਤੇ ਇਕ ਦੂਜਾਈ ਇਸੇ ਹੀ ਨਾਮ ਦਾ ਉਹਦੀ ਡੈਥ ਹੋ ਗਈ ਉਮਰ ਅਚਨ ਚੇਤ ਖੜੇ ਖੜੇ ਮਹਿਕ ਪ੍ਰਕਿਰਤੀ ਜਿਸ ਤਰ੍ਹਾਂ ਵੀ ਹੋ ਜਾਂਦਾ ਹੈ ਐਸਾ ਵੀ ਹੋ ਜਾਂਦਾ ਹੈ ਐਸੇ ਮਨੁੱਖਾਂ ਨੇ ਜੋ ਕੁਝ ਦੱਸਿਆ ਉਸ ਕਿਤਾਬ ਨੇ ਸਭ ਕੁਝ ਇਹੀ ਲਿਖਿਆ ਉਹਨਾਂ ਨੇ ਸੰਗ੍ਰਹਿ ਕੀਤਾ ਇਸ ਸੰਸਥਾ ਨੂੰ ਐਡ ਅਮਰੀਕਾ ਤੋਂ ਮਿਲ ਉਥੋਂ ਦੇ ਸਾਇੰਟਿਸਟ ਜਾਣਨਾ ਚਾਹੁੰਦੇ ਨੇ ਇਹਦੇ ਵਿੱਚ ਕਿੰਨੀ ਕਿ ਸਚਾਈ ਹੈ ਔਰ ਇੱਕ ਹੀ ਹੈ ਕਿ ਵਾਸਤਵਕ ਹੀ ਹੈ ਬਾਲਵਨ 15 16 ਸਾਲ ਬਹੁਤ ਵੱਡੀ ਘਟਨਾ ਘਟੇ ਕਾਨਪੁਰ ਦੇ ਔਰ ਇਹ ਤੇ ਚੁੱਕੇ ਪੇਪਰਾਂ 'ਚ ਆ ਗਈ ਲਗਾਤਾ ਕਿਸੇ ਡਾਕਟਰ ਨੇ ਲਖਨਊ ਦੇਚ ਆਪਣੀ ਪਤਨੀ ਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰਿਆ ਇੱਕ ਘਟਕ ਬਕਸੇ 'ਚ ਬੰਦ ਕਰਕੇ ਗੰਗਾਏ ਛੋਟਣ ਦੀ ਕੋਸ਼ਿਸ਼ ਕੀਤੀ ਟ੍ਰੇਨ ਦੇ ਰਾਈ ਬਕਸਾ ਜਿਹੜਾ ਸੀ ਉਹ ਕਿਧਰੇ ਕਿਨਾਰੇ ਤੇ ਪਿਆ ਰਹਿ ਗਿਆ ਨਹੀਂ ਜਮਨਾ ਦੇ ਚ ਗਹਿਰੇ ਪਾਣੀ 'ਚ ਗੰਗਾ ਦੇ ਚ ਟ੍ਰੇਨ ਉੱਪਰ ਉਲੰਘੀ ਪਰ ਚੰਗਾ ਰੋਲਾ ਰੱਪਾ ਪਿਆ ਮੁਜਰਮ ਨੇ ਦੋਸ਼ ਕੋਈ ਸਬੂਤ ਨਹੀਂ ਭਈ 11 ਸਾਲਾਂ ਬਾਅਦ ਇੱਕ 8 ਸਾਲ ਦੀ ਬੱਚੀ ਕਹਿਣ ਲੱਗੀ ਨਾਲ ਕਾਨਪੁਰ ਦੇ ਇੱਕ ਪਿੰਡੇ ਚੋਂ ਦਾ ਜਨਮ ਹੋਇਆ ਜੋ ਅਖਬਾਰਾਂ ਚ ਬੜਾ ਰੋਲਾ ਪਿਆ ਮੈਂ ਡਾਕਟਰ ਦੀ ਪਤਨੀ ਮੈਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰੇ ਤੇ ਮੇਰੀਆਂ ਇੰਨੀਆਂ ਸਾੜੀਆਂ ਪਈਆਂ ਨੇ ਇਤਨਾ ਗਹਿਣਾ ਪਿਆ ਇਹ ਜਿਹੜੇ ਵੱਡੇ ਵੱਡੇ ਅਖਬਾਰ ਫਰੰਟ ਪੇਜ ਦੇ ਉਤੇ ਖਬਰ ਪਿੰਡ ਦੇ ਵਿੱਚ ਬੜਾ ਰਸ ਜਿਹੜੀਆਂ ਉਸ ਨੇ ਸਾਰੀਆਂ ਕਹਾਣੀਆਂ ਤੇ ਸਾਰੀਆਂ ਚੀਜ਼ਾਂ ਦੱਸੀਆਂ ਬਿਲਕੁਲ ਸਹੀ ਬਿਲਕੁਲ ਇਸ ਦੇ ਉੱਤੇ ਕੁਝ ਜਿਹੜਾ ਫਿਰ ਸਾਇੰਟਿਸਟ ਅੱਗੇ ਆਏ ਨੇ ਜਿ ਸਿਮਰਤੀ ਪਿਛਲੇ ਜਨਮ ਤੱਕ ਵੀ ਚਲੀ ਗਈ ਯਾਦ ਪਿਛਲੇ ਜਨਮ ਤੱਕ ਵੀ ਚੜੀ ਇਹ ਕਮ ਸੇ ਕਮ 6 ਮਹੀਨੇ ਦਸਦੀ ਰਹੀ ਉਸ ਤੋਂ ਬਾਅਦ ਕੋਈ ਕਾਨੂੰਨ ਵਿੱਚ ਐਸੀ ਕੋਈ ਜਦ ਨਹੀਂ ਕਿ ਅਗਲੇ ਜਨਮ ਵਿੱਚ ਕੋਈ ਕਿਸੇ ਨੂੰ ਮੁਜਰਮ ਹੋਣ ਦਾ ਇਲਜ਼ਾਮ ਲਾਵੇ ਤੇ ਉਸ ਨੂੰ ਸਜ਼ਾ ਦਿੱਤੀ ਜਾਵੇ ਇਸ ਤਰ੍ਹਾਂ ਦਾ ਕੋਈ ਵਿਧਾਨ ਨਹੀਂ ਕਾਨੂੰਨ ਕਮ ਸੇ ਕਮ 150 ਬੱਚੇ ਤੇ ਬੱਚੀਆਂ ਯਾਨ ਨੇ ਆਪਣਾ ਪਿਛੋਕੜ ਦੱਸਿਆ ਉਸ ਕਿਤਾਬ ਵਿੱਚ ਉਹਨਾਂ ਦਾ ਨਾਮ ਤੇ ਐਡਰੈਸ ਪੂਰ ਦਰਸ਼ਨ ਤੇ ਕੋਈ 1 ਸਾਲ ਅਨਹੋਣੇ ਨਾਮ ਦਾ ਇੱਕ ਸੀਰੀਅਲ ਚੱਲਦਾ ਰਿਹਾ ਅਨਹੋਣੇ ਉਹਦੇ ਚ ਦਿਖਾਂਦੇ ਨੇ ਉਸ ਕਿਤਾਬੇ ਜੋ ਕੁਝ ਲਿਖਿਆ ਹੋਇਆ ਹੈ ਉਹਦੇ ਆਧਾਰ ਤੇ ਸਭ ਕੁਝ ਦਿਖਾਂਦੇ ਨੇ ਫਿਰ ਮਰ ਕੇ 8-10 ਘੰਟਿਆਂ ਬਾਅਦ ਜੋ ਜੀ ਉਹ ਠੇ ਫੇਰੇ ਤੇ ਫਿਰ ਦਸ ਦੇਣੇ ਕੀ ਕੁਝ ਹੋਇਆ ਉਹਨਾਂ ਦੇ ਨਾਮ ਨੇ ਤੇ ਐਡਰੈਸ ਨੇ ਉਸ ਕਿਤਾਬ ਦੇ ਵਿੱਚ ਕੁਝ ਕਿਸਮਤੀ ਹੈ ਇਸ ਦੀ ਲੇਖਕਾ ਇੱਕ ਸਿੱਖ ਬੱਚੀ ਹੈ ਡਾਕਟਰ ਸਤਵੰਦ ਬੈਂਗਲੌਰ ਦੇ ਉਹਨੇ ਬੈਨੂਏ ਕਿਤਾਬ ਸੰਗਤ ਦੇ ਵਿੱਚ ਮੇਟ ਕੀਤੀ ਕਿੰਨੇ ਗਹਿਨੇ ਜੀ ਤੇ ਬਹੁਤ ਵੱਡਾ ਹੋਵੇ ਗਿਆਨ ਇਹ ਤੇ ਰੱਬ ਦੀ ਬਹੁਤ ਵੱਡੀ ਲੇਲਾ ਸਿਮਰਤੀ ਦਾ ਕੋਈ ਆਵਾਜ਼ ਅੰਦਾਜ਼ਾ ਨਹੀਂ ਲਾ ਸਕੀ ਮਨੁੱਖ ਦੀ ਜਿਹੜੀ ਸਿਮਰਤੀ ਹੈ ਅਸੀਂ ਮੰਨਿਆ ਅਨੰਤ ਅਨੰਤ ਹੈ ਅਨੰਤ ਜਨਮਾਂ ਦੀਆਂ ਅੰਦਰ ਸਿਮਰਤੀਆਂ ਪਈਆਂ ਜਿਹੜੀ ਗੱਲ ਮੈਂ ਕਹਿਣ ਲੱਗਾ ਉਹਨੂੰ ਧਿਆਨ ਨਾਲ ਸੁਣ ਸਿਮਰਤੀ ਦੇ ਵਿੱਚ ਦੁੱਖ ਵੀ ਪਿਆ ਹੈ ਦੁੱਖ ਵੀ ਪਿਆ ਉਸ ਸਿਮਰਤੀ ਦੇ ਵਿੱਚ ਪਰਿਵਾਰ ਦੀਆਂ ਯਾਦਾਂ ਨੇ ਪਰਿਵਾਰ ਦੇ ਵਿਛੋੜੇ ਦੀਆਂ ਆਈਆਂ ਉਸ ਸਿਮਰਤੀ ਦੇ ਧੰਨ ਦੇ ਮਿਲਣ ਦੀਆਂ ਯਾਦਾਂ ਨੇ ਇਹ ਧੰਨ ਦੇ ਜਾਣ ਦੀਆਂ ਯਾਦਾਂ ਨੇ ਸੁਖ ਸੁੱਖ ਦੀਆਂ ਯਾਦਾਂ ਮਿਲੀ ਸੀ ਪ੍ਰਭਤਾ ਬੜਾ ਸੁਖ ਮਿਲਿਆ ਤੋਂ ਅੰਦਰ ਸਿਮਰਤੀ ਦਾ ਅੰਗ ਬਣ ਗਏ ਚਲੀ ਗਈ ਪ੍ਰਭਤਾ ਤੇ ਬੜਾ ਦੁੱਖ ਮਿਲਿਆ ਸਿਮਰਤੀ ਦਾ ਹਿੱਸਾ ਬਣ ਗਏ ਇਹ ਸਾਰੀਆਂ ਯਾਦਾਂ ਹਨ ਉਹਨਾਂ ਨੇ ਮੈਨੂੰ ਦੱਸਿਆ ਇਸ ਸਿਮਰਤੀ ਦੇ ਪਰਮਾਤਮਾ ਦੀ ਕੋਈ ਯਾਦ ਇਹ ਜੋ ਸਿਮਰਤियां ਲਵੀਆਂ ਸਿਮਰਤੀ ਦੇ ਗਹਿਰੇ ਤੋਂ ਗਹਿਰੇ ਤਨ ਦੇ ਚ ਵੀ ਚਲੇ ਜਾਈਏ ਦੁੱਖਾਂ ਦੀ ਯਾਦ ਹੈ ਸੁੱਖਾਂ ਦੀ ਯਾਦ ਹੈ ਪਰਮਾਤਮਾ ਦੀ ਯਾਦ ਕੋ ਇਹ ਸੀ ਭਾਈ ਸਾਹਿਬ ਜੀ ਦੀ ਵਿਚਾਰ ਵਾਹਿਗੁਰੂ ਜੀ ਕਾ ਖਾਲਸਾ